ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ ਆਪਣੇ YouTube channel Sran family ਤੇ। ਸਾਰਿਆਂ ਨੂੰ ਪਹਿਲਾਂ ਜਿਹੜੇ ਚੈਨਲ ਤੇ ਪਹਿਲੀ ਵਾਰ ਹੋ ਜੀ, ਪਲੀਜ਼ ਚੈਨਲ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਕਰ ਦਿਓ ਪ੍ਰੈਸ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ। ਇੱਥੇ ਆਪਾਂ ਪਹੁੰਚ ਗਏ ਹਾਂ ਲੈਸਾਂ ਵਾਲੀ ਦੁਕਾਨ ਦੇ ਉੱਤੇ। ਇਹ ਦੇਖੋ ਕਿੰਨਾ ਪਿਆਰਾ ਸੂਟ ਹੈਗਾ, ਇਹ ਸੂਟ ਆਪਣਾ ਹੀ ਹੈਗਾ, ਆਪਾਂ ਇਹਦੇ ਵਾਸਤੇ ਲੈਣ ਆਏ ਹਾਂ ਲੈਸ। ਇਹ ਲੈਸਾਂ ਵਾਲੀ ਦੁਕਾਨ ਹੈਗੀ ਹੈ ਜਿਹੜੀ ਬੁਢਲਾਡੇ ਸ਼ਹਿਰ ਦੇ ਵਿੱਚ ਹੈਗੀ, ਤੇ ਇਹ ਭੈਣਾਂ ਨੇ ਨਵਾਂ ਕੰਮ ਸਟਾਰਟ ਕੀਤਾ ਗਾ ਲੈਸਾਂ ਦਾ, ਤੇ ਇੱਥੇ ਹੋਲਸੇਲ ਤੇ ਹਰੇਕ ਤਰ੍ਹਾਂ ਦੀ ਲੈਸ ਜਿਹੜੀ ਤੁਹਾਨੂੰ ਅਵੇਲੇਬਲ ਹੋ ਹੋ ਜੂਗੀ, ਮਿਲ ਜੂਗੀ। ਆਹ ਦੇਖੋ ਕਿੰਨੀਆਂ ਪਿਆਰੀਆਂ ਪਿਆਰੀਆਂ ਲੈਸਾਂ ਨੇਗੀਆਂ, ਤੇ ਸਾਰੇ ਤਰ੍ਹਾਂ ਦੀ ਵੈਰਾਈਟੀ ਹੈਗੀ ਆ। ਤੁਸੀਂ ਜਿੱਦਾਂ ਦੀ ਵੀ ਲੈਸ ਮੰਗੋਗੇ ਤੁਹਾਨੂੰ ਉੱਦਾਂ ਦੀ ਮਿਲ ਜੂਗੀ। ਤੇ ਇਹ ਭੈਣ ਹੁਣੀਆਂ ਖੁਦ ਤੁਹਾਨੂੰ ਡਿਜ਼ਾਈਨ ਦੱਸਦੀਆਂ ਨੇ ਬਣਾ ਕੇ ਵੀ ਤੁਸੀਂ ਇੱਦਾਂ ਐਂ ਰੈਡੀ ਕਰ ਲਿਓ, ਐਂ ਰੈਡੀ ਕਰ ਲਿਓ, ਤੇ ਉਹ ਵੀ ਤੁਹਾਡਾ ਕੋਈ ਝੰਜਟ ਨਹੀਂ ਰਹੂਗਾ ਵੀ ਅਸੀਂ ਕਿੱਦਾਂ ਲੈਸ ਲਾਈਏ ਜਾਂ ਕਿੱਦਾਂ ਡਿਜ਼ਾਈਨ ਬਣਾਈਏ। ਤੇ ਇਹਨਾਂ ਦਾ ਦੁਕਾਨ ਹੈਗੀ ਹੈ ਜਿਹੜੀ ਬੁਢਲਾਡੇ ਆ, ਤੇ ਹੋਲਸੇਲ ਰੇਟਾਂ ਤੇ ਇੱਥੋਂ ਸਾਰੀਆਂ ਤੁਹਾਨੂੰ ਲੈਸਾਂ ਮਿਲ ਜਾਂਦੀਆਂ ਨੇ। ਹਾਂਜੀ, ਅਗਰ ਕਿਸੇ ਨੇ ਔਨਲਾਈਨ ਵੀ ਲੈਸ ਮੰਗਵਾਉਣੀ ਹੈਗੀ ਤੁਸੀਂ, ਉਹ ਵੀ ਇਹ ਭੈਣ ਹੁਣੀਆਂ ਔਨਲਾਈਨ ਲੈਸ ਵੀ ਭੇਜ ਦੇਣਗੀਆਂ। ਜਿੱਥੇ ਦਾ ਤੁਸੀਂ ਐਡਰੈਸ ਦੇਵੋਗੇ, ਤੁਹਾਡੀ ਸੇਮ ਲੋਕੇਸ਼ਨ ਤੇ ਜਿਹੜੀ ਲੈਸ ਹੈਗੀ ਉਹ ਤੁਹਾਡੇ ਕੋਲੇ ਪਹੁੰਚ ਜਾਊਗੀ। ਤੇ ਇਹਨਾਂ ਦਾ ਨੇਚਰ ਭੈਣ ਹੁਣੀਆਂ ਦਾ ਬਹੁਤ ਵਧੀਆ ਹੈਗਾ, ਤੇ ਇਹਨਾਂ ਨੇ ਨਵਾਂ ਕੰਮ ਸ਼ੁਰੂ ਕੀਤਾ ਆਪਦਾ, ਤੇ ਬਹੁਤ ਵਧੀਆ ਕੰਮ ਸੀ ਇਹਨਾਂ ਦਾ, ਤੇ ਬਹੁਤ ਵਧੀਆ ਨੇਚਰ ਸੀ, ਤੇ ਇਹਨਾਂ ਕੋਲੇ ਸਾਰੀਆਂ ਲੈਸਾਂ ਵੀ ਬਹੁਤ ਜ਼ਿਆਦਾ ਸੋਹਣੀਆਂ ਸੀ। ਤੇ ਇਹ ਆਪ ਹੀ ਜਿਹੜੀਆਂ ਕੋਈ ਵੀ ਕਸਟਮਰ ਆਉਂਦਾ ਉਹਨਾਂ ਨੂੰ ਆਪ ਹੀ ਇਹ ਡਿਜ਼ਾਇਨ ਰੈਡੀ ਕਰਕੇ ਦੱਸਦੇ ਨੇ ਵੀ ਤੁਸੀਂ ਇੱਦਾਂ ਕਰ ਲਿਓ, ਇੱਦਾਂ ਲਗਾ ਲਿਓ। ਇਹ ਕੰਮ ਮੈਨੂੰ ਇਹਨਾਂ ਦਾ ਬਹੁਤ ਵਧੀਆ ਲੱਗਿਆ। ਤੇ ਬਾਕੀ ਇੱਥੇ ਇਹ ਲੈਸਾਂ ਵਗੈਰਾ ਆਪਾਂ ਕੁਛ ਲੈ ਰਹੇ ਸੀਗੇ ਤੇ ਆਪਾਂ ਨੂੰ ਵਧੀਆ ਲੱਗੀਆਂ ਹਨਾ। ਆਹ ਦੇਖੋ ਜਿੱਦਾਂ ਆਹ ਵਾਲੀ ਲੈਸ ਇਹ ਦੱਸ ਰਹੇ ਸੀ ਵੀ ਤੁਸੀਂ ਇੱਦਾਂ ਇਹਨੂੰ ਕਰਵਾ ਲਿਓ ਰੈਡੀ ਹੈ ਨਾ, ਸੂਟ ਐਂ ਤੁਹਾਡਾ ਸੋਹਣਾ ਲੱਗੂਗਾ ਜਾਂ ਇੱਦਾਂ ਸੋਹਣਾ ਲੱਗੂਗਾ। ਤੇ ਬਾਕੀ ਜੇ ਤੁਸੀਂ ਇਸ ਦੁਕਾਨ ਦਾ ਐਡਰੈਸ ਫੁੱਲ ਲੈਣਾ ਚਾਹੁੰਦੇ ਹੋ ਤਾਂ ਆਪਾਂ ਨੂੰ ਆਪਣੇ ਮੇਰਾ ਡਿਸਕ੍ਰਿਪਸ਼ਨ ਦੇ ਵਿੱਚ ਆਪਣਾ WhatsApp number ਹੋਊਗਾ, ਤੁਸੀਂ ਉਹਦੇ 'ਤੇ ਐਡਰੈਸ ਵਗੈਰਾ ਪੁੱਛ ਸਕਦੇ ਹੋ ਨੰਬਰ 'ਤੇ ਮੈਸੇਜ ਕਰਕੇ, ਓਨਲੀ ਮੈਸੇਜ, ਤੇ ਤੁਸੀਂ ਉਹ 'ਤੇ ਨੰਬਰ ਮੈਸੇਜ ਕਰਕੇ ਮੈਨੂੰ ਪੁੱਛ ਸਕਦੇ ਹੋਗੇ, ਤੇ ਆਪਾਂ ਜਿਹੜਾ ਐਡਰੈਸ ਵਗੈਰਾ ਭੈਣ ਦਾ ਜਾਂ ਕੰਟੈਕਟ ਨੰਬਰ ਆ ਉਹ ਤੁਹਾਨੂੰ ਦੇ ਦੇਵਾਂਗੇ। ਤੇ ਬਾਕੀ ਗੱਲ ਰਹੀ ਵੀ ਇਹਨਾਂ ਕੋਲੇ ਦਸ ਰੁਪਏ ਮੀਟਰ ਤੋਂ ਸ਼ੁਰੂ ਹੋ ਜਾਂਦੀਆਂ ਨੇ ਲੈਸਾਂ, ਦਸ ਰੁਪਏ ਦੀ ਰੇਂਜ ਤੋਂ ਸ਼ੁਰੂ ਹੋ ਜਾਂਦੀਆਂ ਨੇ ਲੈਸਾਂ। ਤੇ ਬਾਕੀ ਰੇਟ ਤੁਹਾਨੂੰ ਪਤਾ ਹੀ ਹੈ ਜਿੱਦਾਂ ਦਾ ਵੀ ਆਪਾਂ ਚੀਜ਼ ਲਵਾਂਗੇ, ਪਰ ਹਾਂਜੀ ਰੇਟ ਬਹੁਤ ਸਹੀ ਹੈ ਇਹਨਾਂ ਦਾ, ਜੈਨੂਅਨ ਆ। ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ ਇਹਨਾਂ ਦੀ ਦੁਕਾਨ ਦੇ ਉੱਤੇ, ਤੇ ਬਹੁਤ ਸੋਹਣੀ ਲੈਸ ਦਿੰਦੇ ਨੇ। ਬਾਕੀ ਆਪਦੀ ਹੈ ਨਾ ਜਿੱਦਾਂ ਦੀ ਵੀ ਆਪਾਂ ਘੱਟ ਜਾਂ ਵੱਧ ਰੇਂਜ ਵਾਲੀ ਲੈਣੀ ਆ, ਉਹਦੇ ਹਿਸਾਬ ਨਾਲ ਇਹ ਆਪਾਂ ਨੂੰ ਪ੍ਰੋਵਾਈਡ ਕਰਾ ਦੇਣਗੇ। ਇਹਨਾਂ ਕੋਲੇ ਮਹਿੰਗੀਆਂ ਵੀ ਸਸਤੀਆਂ ਵੀ, ਜਿੱਦਾਂ ਦੀਆਂ ਵੀ ਤੁਹਾਨੂੰ ਚਾਹੀਦੀਆਂ ਨੇਗੀਆਂ ਵੀ। ਹਾਂਜੀ, ਕਈ ਵਾਰ ਨਹੀਂ ਜ਼ਿਆਦਾ ਕੋਸਟਲੀ ਚਾਹੀਦੀ ਹੁੰਦੀ ਹੈ ਨਾ, ਆਪਣੇ ਕੋਲ ਸੂਟ ਹੀ ਇੰਨਾ ਨਹੀਂ ਜਾਂਦੀ ਕੋਸਟਲੀ ਹੁੰਦਾ, ਆਪਾਂ ਠੀਕ ਠਾਕ ਜੀ ਰੱਖਣਾ ਹੁੰਦਾ ਕੰਮ, ਤਾਂ ਉੱਦਾਂ ਦੀਆਂ ਵੀ ਸਾਰਾ ਕੁਛ ਇਹਨਾਂ ਕੋਲੇ ਅਵੇਲੇਬਲ ਹੈਗਾ।
ਤੇ ਬਾਕੀ ਇਹਨਾਂ ਨਾਲ ਤੁਸੀਂ ਕੰਟੈਕਟ ਕਰ ਲਿਓ, ਕੰਟੈਕਟ ਕਰਕੇ ਤੁਸੀਂ ਗੱਲਬਾਤ ਕਰਕੇ ਖੁਦ ਜਿੱਥੇ ਵੀ ਕਹੋ ਉੱਥੇ ਮੰਗਵਾ ਸਕਦੇ ਹੋ। ਔਨਲਾਈਨ ਕੰਮ ਹੈਗਾ ਗਾ, ਔਨਲਾਈਨ ਹੋਲਸੇਲ 'ਤੇ ਵੀ ਸਾਰੀਆਂ ਲੈਸਾਂ ਤੁਹਾਡੇ ਕੋਲ ਅਵੇਲੇਬਲ ਹੋ ਜਾਣਗੀਆਂ। ਤੇ ਅਗਰ ਕਿਸੇ ਨੇ ਨਵਾਂ ਕੰਮ ਸ਼ੁਰੂ ਕਰਨਾ ਹੈ ਨਾ, ਕਿਸੇ ਭੈਣ ਨੇ ਨਵਾਂ ਕੰਮ ਸ਼ੁਰੂ ਕਰਨਾ, ਤਾਂ ਉਹ ਵੀ ਤੁਸੀਂ ਇਹਨਾਂ ਤੋਂ ਲੈਸਾਂ ਮੰਗਵਾ ਸਕਦੇ ਹੋਗੇ, ਨਵਾਂ ਕੰਮ ਸ਼ੁਰੂ ਕਰ ਸਕਦੇ ਹੋ ਲੈਸਾਂ ਲੈ ਕੇ, ਤੇ ਇਹ ਤੁਹਾਨੂੰ ਨਵਾਂ ਕੰਮ ਸ਼ੁਰੂ ਕਰਵਾ ਸਕਦੇ ਨੇ। ਤੇ ਬਾਕੀ ਬਹੁਤ ਸਾਰੇ ਕਸਟਮਰ ਆ ਰਹੇ ਸੀ, ਜਾ ਰਹੇ ਸੀ, ਆ ਆ ਜਾ ਰਹੇ ਸੀ, ਹੈ ਨਾ। ਤੇ ਆਪਾਂ ਵੀ ਇੱਥੇ ਬੈਠੇ ਸੀ, ਆਪਾਂ ਵੀ ਲੈਸ ਵਗੈਰਾ ਲੈਣ ਆਏ ਹੋਏ ਸੀਗੇ। ਤੇ ਇੱਥੇ ਆਪਾਂ ਸੂਟਾਂ ਵਾਸਤੇ ਲੈਸਾਂ ਦੇਖ ਰਹੇ ਸੀਗੇ। ਤੇ ਜਿਹੜੇ ਆ ਸਿਸਟਰ ਖੜੇ ਨੇ, ਦੁਕਾਨ ਆ ਜਿਹੜੀ ਇਹਨਾਂ ਦੀ ਹੈ, ਇਹ ਰਲ ਮਿਲ ਕੇ ਕਰਦੇ ਨੇਗੇ। ਤੇ ਬਾਕੀ ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਹੋ ਜੀ, ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਆ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਵੱਧ ਤੋਂ ਵੱਧ। ਤੇ ਜਿਹੜੀ ਆਪਾਂ ਪਿੱਛੇ ਸੂਟਾਂ ਵਾਲੀਆਂ ਵੀਡੀਓ ਅਪਲੋਡ ਕਰੀਆਂ ਸੀਗੀਆਂ, ਜਿਨ੍ਹਾਂ ਦਾ ਕਿ ਡਿਸਕਾਊਂਟ ਸੀਗਾ ਆਪਣਾ ਰੱਖੜੀਆਂ ਦੇ ਤੇ ਆਪਣਾ ਸਾਉਣ ਦਾ ਤਿਉਹਾਰ ਚੱਲ ਰਿਹਾ ਉਹਦੇ ਤੇ, ਉਹਦੇ ਕਰਕੇ ਜਿਹੜਾ ਡਿਸਕਾਊਂਟ ਚੱਲ ਰਿਹਾ ਸੀ ਸਾਰੇ ਬ੍ਰਾਂਡਾਂ ਤੇ, ਪ੍ਰਿੰਟ ਸੀਗੇ, ਸੂਟ ਸੀਗੇ ਜਿਹੜੇ ਸਾਰੇ, ਤੇ ਉਹ ਵੀ ਬਹੁਤ ਵਧੀਆ ਆਫਰ ਸੀਗਾ। ਤੇ ਇੱਥੇ ਦੇਖੋ ਆ ਹੁਣ ਇਹ ਭੈਣ ਆਪ ਹੀ ਦੱਸਦੇ ਸੀ ਵੀ ਤੁਸੀਂ ਐਂ ਕਰ ਲਿਓ, ਇਹਨੂੰ ਇੱਦਾਂ ਰੈਡੀ ਕਰ ਲਿਓ ਇਹ ਸੂਟ ਨੂੰ। ਤੇ ਦੇਖੋ ਜਿਵੇਂ ਹੈ ਨਾ ਸੂਟ ਆਪਣੇ ਕੋਲੇ ਸਿੰਪਲ ਹੁੰਦੇ ਆ, ਕੋਈ ਚਾਹੇ ਤਿੰਨ ਚਾਰ ਸੌ ਰੁਪਈਏ ਵਾਲਾ ਸੂਟ ਹੋਵੇ, ਜੇ ਆਪਾਂ ਉਹਨਾਂ ਨੂੰ ਲੇਸਾਂ ਨਾਲ ਹੈ ਨਾ ਵਧੀਆ ਬਣਾ ਸਕਦੇ ਆਂਗੇ ਤੇ ਉਹਦੀ ਲੁੱਕ ਵਧੀਆ ਕਰ ਸਕਦੇ ਹਾਂ ਲੇਸਸ ਦੇ ਨਾਲ। ਤੇ ਸੂਟ ਚਾਹੇ ਕੋਈ ਐ ਨਹੀਂ ਹੈਗਾ ਵੀ ਮਹਿੰਗਾ ਹੀ ਹੋਵੇ, ਤੇ ਇਹ ਸੂਟ ਨੇ ਜਿਹੜੇ ਇਹ ਮਹਿੰਗੇ ਨਹੀਂ ਹੈਗੇ, ਤੇ ਪਰ ਆਪਾਂ ਇੰਨਾ ਐ ਲੈਸਾਂ ਲਗਾ ਕੇ ਵਧੀਆ ਹੈ ਨਾ ਇਹਨੂੰ ਸੋਹਣਾ ਬਣਾ ਸਕਦੇ ਹਾਂ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਲੈਸਾਂ ਦਾ ਜਿਹੜਾ ਟਰੈਂਡ ਆ ਹੈਗਾ ਵੀ ਬਹੁਤ ਜ਼ਿਆਦਾ ਹੈਗਾ, ਤੇ ਬਹੁਤ ਜ਼ਿਆਦਾ ਟਰੈਂਡ ਹੋ ਰਿਹਾ ਲੈਸਸ ਦਾ ਸਾਰੇ ਸਾਰੇ ਸੂਟਾਂ 'ਤੇ ਜਿਵੇਂ ਪ੍ਰਿੰਟ ਹੋ ਗਿਆ, ਅਤੇ ਬਾਕੀ ਆਪਾਂ ਜਿਹੜੇ ਦੂਸਰੇ ਸੂਟ ਲੈਂਦੇ ਹਾਂ ਬਰਬਰੀ 'ਚ, ਜਿਵੇਂ ਮਹਿੰਗਿਆਂ 'ਚ ਲੈਂਦੇ ਹਾਂ ਥੋੜ੍ਹੇ ਜਿਹੇ, ਉਹਨਾਂ 'ਤੇ ਵੀ ਹਰੇਕ ਡਿਜ਼ਾਇਨ ਬਣਦਾ ਹੈ ਨਾ ਸੂ ਲੈਸਾਂ ਦੇ ਨਾਲ, ਜਿਵੇਂ ਨੈਕ ਡਿਜ਼ਾਇਨ, ਬਾਹਾਂ ਦਾ ਡਿਜ਼ਾਇਨ, ਸਾਰੇ ਤਰ੍ਹਾਂ ਦੇ ਡਿਜ਼ਾਇਨ ਐ ਬਣ ਜਾਂਦੇ। ਉਹਦੇ ਨਾਲ ਜਿਹੜਾ ਸੂਟ ਆ ਉਹਦੀ ਫੱਬ ਹੋਰ ਵੀ ਵਧੀਆ ਹੋ ਜਾਂਦੀ ਹੈ, ਸਟਾਈਲਿਸ਼ ਜਿਹਾ ਬਣ ਜਾਂਦਾ। ਅਤੇ ਲੈਸਾਂ ਦਾ ਜਿਹੜਾ ਕਰੇਜ ਬਹੁਤ ਜ਼ਿਆਦਾ ਹੋ ਰਿਹਾ ਹੈਗਾ, ਅਤੇ ਇੱਥੇ ਵੀ ਦੁਕਾਨ 'ਤੇ ਬਹੁਤ ਭੀੜ ਸੀਗੀ, ਭੈਣ ਕੋਲੇ ਆਈ ਜਾਂਦੇ ਸੀ, ਜਾਈ ਜਾਂਦੇ ਸੀ, ਹੈ ਨਾ। ਅਤੇ ਬਾਕੀ ਇਹਨਾਂ ਦਾ ਨੇਚਰ ਬਹੁਤ ਵਧੀਆ, ਖੁਦ ਆਪ ਹੀ ਡਿਜ਼ਾਇਨ ਕਰ ਦਿੰਦੇ ਨੇ ਵੀ ਤੁਸੀਂ ਇੱਦਾਂ ਡਿਜ਼ਾਇਨ ਕਰ ਲਿਓ, ਇੱਦਾਂ ਡਿਜ਼ਾਇਨ ਕਰ ਲਿਓ, ਹੈ ਨਾ। ਇਹ ਵੀ ਗੱਲ ਇਹਨਾਂ ਦੀ ਇੱਕ ਮੈਨੂੰ ਬਹੁਤ ਵਧੀਆ ਲੱਗੀ। ਅਤੇ ਬਾਕੀ ਬਾਕੀ ਰੇਟ ਵੀ ਠੀਕ ਸੀਗੇ, ਹੈ ਨਾ, ਰੇਟ ਵੀ ਮੈਨੂੰ ਸਹੀ ਲੱਗੇ। ਅਤੇ ਹੁਣ ਆਪਾਂ ਦੇਖੋ ਲੈਸਾਂ ਵਗੈਰਾ ਲੈਂਦੇ ਹੀ ਰਹਿੰਦੇ ਹਾਂ, ਅਤੇ ਰੇਟ ਵਧੀਆ ਸੀ, ਠੀਕ ਸੀਗੇ ਇਹਨਾਂ ਦੇ, ਕੋਈ ਜ਼ਿਆਦਾ ਐ ਨਹੀਂ ਸੀ ਵੀ ਮਹਿੰਗੇ ਲੱਗਦੇ ਸੀ, ਮਹਿੰਗਾ ਰੇਟ ਨਹੀਂ ਸੀਗਾ। ਬਾਕੀ ਹਰੇਕ ਨੇ ਆਪਦੇ ਹਿਸਾਬ ਨਾਲ ਲੈਣਾ ਜੀ, ਹੈ ਨਾ, ਜਿੰਨਾ ਕੁ ਜਿਹਨੂੰ ਜਿੰਨੀ ਕੁ ਲੱਗੇ ਵੀ ਅਸੀਂ ਇੰਨੇ ਕੁ ਵਾਲੀ ਲੈਣੀ ਆ ਲੈਸ, ਹੈ ਨਾ, ਉੱਦਾਂ ਦੀ। ਦੇਖੋ ਆਹ ਡਿਜ਼ਾਇਨ ਜਿਹਾ ਕਿੰਨਾ ਸੋਹਣਾ ਸੀ ਲੈਸ ਦਾ। ਇਹ ਐਂ ਦੱਸ ਰਹੇ ਸੀ ਵੀ ਤੁਸੀਂ ਇਹਨੂੰ ਇੱਦਾਂ ਵੀ ਹਾਈਲਾਈਟ ਕਰ ਸਕਦੇ ਹੋ, ਐਵੇਂ ਰੱਖ ਲਿਓ, ਐਂ ਬਣਾ ਲਿਓ। ਅਤੇ ਡਿਫਰੈਂਟ ਜਿਹੇ ਡਿਜ਼ਾਇਨ ਹੈਗੇ ਸੀ ਇਹਨਾਂ ਕੋਲ ਲੈਸਾਂ ਦੇ। ਅਤੇ ਬਾਕੀ ਜੇ ਵੀ ਕਿਸੇ ਨੂੰ ਚਾਹੀਦਾ ਹੋਇਆ, ਹੈ ਨਾ, ਬਾਕੀ ਜੇ ਤੁਸੀਂ ਘਰੇ ਬੈਠੇ ਵੀ ਲੈਸਾਂ ਮੰਗਵਾਉਣੀਆਂ, ਤੁਹਾਨੂੰ ਘਰੇ ਬੈਠੇ ਵੀ ਮਿਲ ਜਾਣਗੀਆਂ। ਇਹ ਔਨਲਾਈਨ ਵੀ ਡਿਲੀਵਰੀ ਕਰਦੇ ਨੇਗੇ। ਹੋਲਸੇਲ ਦੇ ਲਈ ਤੁਸੀਂ ਆਪਦਾ ਕੰਮ ਸ਼ੁਰੂ ਕਰਨਾ, ਉੱਥੇ ਵੀ ਤੁਹਾਨੂੰ ਘਰੇ ਬੈਠੇ ਨੂੰ ਚਾਹੀਦਾ, ਤੁਸੀਂ ਨਹੀਂ ਆ ਸਕਦੇ ਲੈਣ, ਉੱਥੇ ਵੀ ਇਹ ਹੋਲਸੇਲ ਤੁਹਾਨੂੰ ਪਹੁੰਚਾ ਦੇਣਗੇ। ਬਾਕੀ ਪਾਕਿਸਤਾਨੀ ਲੁੱਕ ਵਾਲੇ ਡਿਜ਼ਾਇਨ, ਜਿਵੇਂ ਪੈਚ ਹੋ ਗਏ, ਨੈਕ ਦੇ ਪੈਚ ਹੋ ਗਏ, ਬਾਹਾਂ ਦੇ ਹੋ ਗਏ, ਹੈ ਨਾ, ਉੱਦਾਂ ਦਾ ਵੀ ਸਾਰਾ ਕੁਛ ਇਹਨਾਂ ਕੋਲੇ ਅਵੇਲੇਬਲ ਹੈਗਾ ਗਾ। ਪੈਚ ਵਗੈਰਾ ਵੀ ਸਾਰੇ ਤਰ੍ਹਾਂ ਦੇ ਹੈਗੇ ਨੇ ਇਹਨਾਂ ਕੋਲੇ, ਤੁਸੀਂ ਕਿੱਦਾਂ ਦਾ ਵੀ ਪੈਚ ਜਿਹੜਾ ਲੈ ਸਕਦੇ ਹੋ। ਅਤੇ ਬੀਬੀਆਂ ਲਈ ਜਾਂਦੀਆਂ ਸੀ ਸਾਰੀਆਂ, ਕਿਸੇ ਨੂੰ ਕਾਸੇ ਦੀ ਹੋ ਰਹੀ ਸੀ, ਕਿਸੇ ਨੂੰ ਕਾਸੇ ਦੀ ਹੋ ਰਹੀ ਸੀ। ਇੱਥੇ ਨਾ ਮੈਂ ਵੋਇਸ ਰਿਕਾਰਡ ਤਾਂ ਕਰਕੇ ਵੀਡੀਓ ਉਹ ਕਰੀ ਆ, ਕਿਉਂਕਿ ਰੌਲਾ ਪੈ ਰਿਹਾ ਸੀ ਜ਼ਿਆਦਾ, ਹੈ ਨਾ, ਪਤਾ ਨਹੀਂ ਸੀ ਲੱਗਦਾ, ਗੱਲ ਕਲੀਅਰ ਸੁਣ ਨਹੀਂ ਰਹੀ ਸੀ ਮੈਨੂੰ, ਤਾਂ ਕਰਕੇ ਵੋਇਸ ਜਿਹੜੀ ਰਿਕਾਰਡ ਕਰਨੀ ਪਈ। ਅਤੇ ਆਹ ਦੇਖੋ, ਆਹ ਵੀ ਕਿੰਨਾ ਸੋਹਣਾ ਡਿਜ਼ਾਇਨ ਜਿਹਾ ਬਣਦਾ ਸੀਗਾ, ਅਤੇ ਲਾ ਲਾ ਕੇ ਦਿਖਾਈ ਜਾਂਦੇ ਸੀ। ਹਜੇ ਤੱਕ ਦੀਦੀ ਨੂੰ ਕੋਈ ਪਸੰਦ ਨਹੀਂ ਸੀ ਆ ਰਹੀ ਵੀ। ਆਹ ਦੇਖੋ, ਆਹ ਵੀ ਡਿਜ਼ਾਇਨ ਸੋਹਣਾ ਸੀਗਾ, ਅਤੇ ਬਸ ਉਹ ਦੇਖੀ ਜਾ ਰਹੇ ਸੀਗੇ ਲੈਸਾਂ ਵਗੈਰਾ। ਅਤੇ ਬਾਕੀ ਸਾਉਣ ਦਾ ਸਾਉਣ ਦਾ ਚੱਲ ਰਿਹਾ ਆਪਣਾ ਤਿਉਹਾਰ, ਹੈ ਨਾ, ਉੱਧਰੋਂ ਭੈਣਾਂ ਦਾ ਸਾਰੀਆਂ ਦਾ ਵਧੀਆ ਲੰਘ ਰਿਹਾ ਹੋਊਗਾ ਅਤੇ ਵਧੀਆ ਇੰਜੋਏ ਕਰ ਰਹੇ ਹੋਵੋਗੇ। ਹੁਣ ਤਾਂ ਤੀਆਂ ਦਾ ਜਿਹੜਾ ਤਿਉਹਾਰ ਆ ਹਰੇਕ ਥਾਂ 'ਤੇ ਸੈਲੀਬ੍ਰੇਟ ਕੀਤਾ ਜਾ ਰਿਹਾ, ਹੈ ਨਾ, ਅਤੇ ਵਧੀਆ ਗੱਲ ਆ ਚਲੋ, ਹੈ ਨਾ, ਭੈਣਾਂ ਨੂੰ ਮੌਕਾ ਮਿਲ ਜਾਂਦਾ, ਹੈ ਨਾ, ਬਾਹਰ ਜਾਣ ਦਾ, ਜਾਂ ਮਤਲਬ ਕਿ ਆਪਦਾ ਵਧੀਆ ਦੋ ਚਾਰ ਦਿਨ ਜਿਹੜੇ ਨੱਚ ਟੱਪ ਲੈਂਦੇ ਆ, ਹੈ ਨਾ। ਬਾਕੀ ਇੱਥੇ ਦੁਨੀਆ 'ਤੇ ਲੈ ਕੇ ਕਿਸੇ ਨੇ ਕੁਛ ਨਹੀਂ ਜਾਣਾ, ਹੈ ਨਾ। ਅਤੇ ਵਧੀਆ ਗੱਲ ਆ ਜਿਹੜਾ ਦੁਬਾਰਾ ਰਿਵਾਜ਼ ਆ ਉਹ ਸ਼ੁਰੂ ਹੋ ਰਿਹਾ। ਆਹ ਦੇਖੋ, ਇਹਨਾਂ ਨੇ ਨਾ ਇਹ ਜੈਲੋ ਜਿਹਾ ਸੂਟ ਸੀਗਾ, ਮਾਸਟਰਡ ਜਿਹਾ, ਇਹਨਾਂ ਨੇ ਆਹ ਲੈਸ ਟਾਈ ਡਾਈ ਲੈਸ ਸੀਗੀ ਇਹ, ਇਹਨਾਂ ਐ ਡੈਕੋਰੇਟ ਕਰਤਾ ਇਹਨੂੰ ਵੀ ਨੈਕ ਦਾ ਅਤੇ ਸਿੱਧਾ ਸੈਂਟਰਲ ਪੈਨਲ ਜਿਹਨੂੰ ਕਹਿ ਦਿੰਦੇ ਆਪਾਂ ਵੀ ਕਲੀਆਂ ਕਲੀਆਂ ਦਾ ਡਿਜ਼ਾਇਨ ਬਣਾਤਾ। ਹਾਂ, ਨੈਕ ਨੂੰ ਵੀ ਸ਼ੇਪ ਦਾ ਜਿਹੜਾ ਉਹ ਦੇਤਾ ਇਹਨਾਂ ਨੇ।
ਵੀ ਵੀ ਸ਼ੇਪ ਤੁਸੀਂ ਇੱਦਾਂ ਕਰ ਲਿਓ ਤੇ ਐ ਨੀਚੇ ਨੂੰ ਕਲੀਆਂ ਜਾਂਦੀਆਂ ਲੈਸ ਉਹ ਵੀ ਲਾਤੀ। ਅਤੇ ਇਹ ਬਿਲਕੁਲ ਨਾਲ ਹੀ ਮਿਲ ਗਈ ਲੈਸ ਇਹਦੇ ਸੂਟ ਦੇ। ਇਹ ਖੁਦ ਡਿਜ਼ਾਈਨ ਕਰਕੇ ਦਿਖਾਈ ਜਾਂਦੇ ਨੇ ਵੀ ਤੁਸੀਂ ਐਂ ਕਰ ਲਿਓ। ਤੇ ਇਹ ਟਾਈ ਡਾਈ ਲੈਸ ਇਹਦੇ ਵਿੱਚ ਜਿੰਨੇ ਸੂਟ 'ਚ ਕਲਰ ਨੇ ਉਨੀ ਲੈਸ ਦੇ ਵਿੱਚ ਕਲਰ ਨੇਗੇ, ਮਤਲਬ ਕਿ ਇਹ ਪਤਾ ਨਹੀਂ ਲੱਗਣਾ ਹੈਗਾ ਵੀ ਤੁਹਾਡਾ ਵਰਕ ਆ ਜਾਂ ਇਹ ਤੁਹਾਡੀ ਲੈਸ ਲਗਾਈ ਹੋਈ ਆ, ਹਨਾ, ਨਾਲ ਹੀ ਸੇਮ ਜਿਹਾ ਉੱਦਾਂ ਹੀ ਹੋ ਗਿਆ। ਤੇ ਇਹ ਦੱਸ ਰਹੇ ਸੀ ਐ ਲਾ ਕੇ ਵੀ ਐਂ ਕਰ ਲਿਓ ਉਹਨੂੰ। ਤੇ ਬਾਕੀ ਜੀ ਚਲੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਨਾ ਤਾਂ ਵੀਡੀਓ ਲਾਈਕ ਸ਼ੇਅਰ ਕਮੈਂਟ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇ ਕਿਸੇ ਨੂੰ ਐਡਰੈਸ ਚਾਹੀਦਾ ਹੋਇਆ ਭੈਣ ਦਾ ਤਾਂ ਆਪਣੇ WhatsApp number ਤੇ ਮੈਸੇਜ ਕਰ ਲਿਓ, ਜਿਹੜਾ WhatsApp number ਆਪਣਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਆ। ਓਕੇ ਜੀ, ਬਾਏ ਬਾਏ ਸਾਰਿਆਂ ਨੂੰ।